ਅੱਜ ਭਗਵੰਤ ਮਾਨ ਨੇ ਬੜੇ ਕੋਝੇ ਢੰਗ ਦੇ ਨਾਲ ਇਹ landpooling ਪਾਲਿਸੀ ਲੈ ਕੇ ਤੁਹਾਥੋਂ ਜਾਬਰੀ ਜ਼ਮੀਨਾਂ ਖੋਹਣ ਦਾ ਫੈਸਲਾ ਕਰ ਲਿਆ। ਇੱਕ ਸਾਲ ਰਹਿ ਗਿਆ ਤੇਰਾ ਲੋਕਾਂ ਤੇ ਜ਼ਬਰ ਕਰਨ ਦਾ, ਕਰ ਲਾ ਜ਼ਬਰ। ਜ਼ਬਰ ਕਰਦੇ ਹੀ ਹੁੰਦੀਆਂ ਨੇ ਸਰਕਾਰਾਂ, ਅਸੀਂ ਜ਼ਬਰ ਨੂੰ ਸਹਿਣ ਜਾਣਦੇ ਹਾਂ। ਤੇ ਜਿਹੜਾ ਫਿਰ 27 ਦਾ ਸਮਾਂ ਹੋਊਗਾ, 2027 ਦਾ ਸਮਾਂ ਲੋਕਾਂ ਦਾ ਹੋਊਗਾ, ਉੱਥੇ ਤੇਰੇ ਹੰਕਾਰ ਨੂੰ ਚੈਲੰਜ ਕਰਾਂਗੇ। ਆ ਤੇਰਾ ਆਕਾ ਜਿਹਨੂੰ kejriwal ਕਹਿੰਦੇ ਨੇ, ਅਸਤੀਫਾ ਦੇਤਾ ਚਾਂਬਲੇ ਵੇ ਨੇ ਹੰਕਾਰ ਦੇ ਵਿੱਚ ਕਿ ਜੇ ਲੋਕ ਮੈਨੂੰ ਚੰਗਾ ਸਮਝਦੇ ਹੋਏ ਚੁਣ ਲੈਣਗੇ। Kejriwal ਸਾਹਿਬ, ਤੈਨੂੰ ਚੁਣਿਆ ਨਹੀਂ ਲੋਕਾਂ ਨੇ, ਤੂੰ ਕਹਿੰਦਾ ਸੀ ਦੁਬਾਰੇ ਆਪੇ ਚੁਣ ਲੈਣਗੇ। ਇਹੀ ਹਾਲ ਇੱਥੇ ਹੋਣਾ। ਅਸੀਂ ਕਿਸੇ ਨੂੰ ਜਿਤਾ ਤਾਂ ਨਹੀਂ ਸਕਦੇ। ਇੱਕ ਗੱਲ ਹਿੱਕ ਥੱਪੜ ਕੇ ਕਹਿਣਾ ਕਿ ਜਦੋਂ ਅਸੀਂ ਹਰਾਉਣ ਤੇ ਆ ਗਏ, ਫਿਰ ਬੁਰੀ ਤਰ੍ਹਾਂ ਮੰਜੀ ਠੋਕਦੇ ਹਾਂ। ਜਬਰੀ ਜ਼ਮੀਨਾਂ ਖੋਹਣ ਦੇ ਮੁੱਦੇ ਨੂੰ ਲੈ ਕੇ ਤੁਸੀਂ ਇਕੱਤਰ ਹੋਏ ਹੋ, ਸਾਨੂੰ ਸੱਦਿਆ ਤੁਸੀਂ, ਬੜੇ ਸਤਿਕਾਰ ਦੇ ਨਾਲ ਅਸੀਂ ਪਹੁੰਚੇ ਹਾਂ। ਕੋਈ ਸਮਾਂ ਸੀ 50 ਸਾਲ ਪਹਿਲਾਂ, ਜਦੋਂ ਕਹਿੰਦੇ ਸੀ ਕਿ ਪੰਜਾਬ ਦੀ ਜ਼ਮੀਨ, ਪੰਜਾਬ ਦੀ ਧਰਤੀ ਇਹ ਇੱਕ ਸੋਨੇ ਦੀ ਚਿੜੀ ਹੈ। ਪੂਰੀ ਦੁਨੀਆ ਦੇ ਵਿੱਚ ਸੋਨੇ ਦੀ ਚਿੜੀ ਦੇ ਨਾਂ ਨਾਲ ਜਾਣੀ ਜਾਂਦੀ ਸੀ, ਕਿਉਂਕਿ ਪੰਜ ਦਰਿਆਵਾਂ ਦੇ ਵਿੱਚ ਘਿਰੀ ਹੋਈ ਧਰਤੀ, ਮੈਦਾਨੀ ਇਲਾਕਾ, ਥੋੜੇ ਹਿੱਸੇ ਨੂੰ ਛੱਡ ਕੇ ਨਾ ਪਹਾੜੀਆਂ ਨਾ ਜੰਗਲ, ਇਸ ਕਰਕੇ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। 1 ਕਰੋੜ ਉਪਜਾਊ ਜ਼ਮੀਨ ਸਾਡੇ ਪੰਜਾਬ ਦੇ ਕੋਲ, ਜਿਹਦੇ ਉੱਪਰ ਪੂਰੀ ਦੁਨੀਆ ਦੀਆਂ ਨਿਗਾਹਾਂ ਲੱਗੀਆਂ ਹੋਈਆਂ ਕਿ ਕਦੋਂ ਇਹਨੂੰ ਆਪਣੇ ਹੱਥਾਂ ਦੇ ਵਿੱਚ ਕੀਤਾ ਜਾ ਸਕੇ। ਬੜੇ ਹਮਲੇ ਹੋਏ, ਗੁਰਾਂ ਪੀਰਾਂ, ਯੋਧਿਆਂ, ਸ਼ੂਰਵੀਰਾਂ, ਗਦਰੀ ਬਾਬਿਆਂ, ਭਗਤ ਸਰਾਭਿਆਂ ਦੀ ਇਹ ਧਰਤੀ ਬੜਾ ਕੁਝ ਸਮੋਈ ਬੈਠੀ ਆਪਣੇ ਵਿੱਚ। ਪਰ ਅੱਜ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਜੇ ਪਹਿਲਾਂ ਹੀ ਗੱਲ ਕਰ ਲਈਏ ਸਧਾਰਨ ਤੌਰ ਤੇ, ਤਾਂ 50,000 ਏਕੜ ਜ਼ਮੀਨ ਆਏ ਸਾਲ ਉਹ ਵਿਕਾਸ ਦੇ ਥੱਲੇ ਆ ਜਾਂਦੀ ਹੈ। ਉਹ ਕਾਲਜ, ਸਕੂਲ, ਹਸਪਤਾਲ, ਕੋਈ ਨਹਿਰਾਂ ਦੇ ਪੁਲ, ਕੋਈ ਹੋਰ, ਆਮ ਤੌਰ ਤੇ ਇਹ ਨਹੀਂ ਘਟਦੀ ਜਾ ਰਹੀ ਹੈ। ਉਸ ਤੋਂ ਬਾਅਦ ਜ਼ਮੀਨਾਂ ਅਕਵਾਇਰ ਕਰਨ ਦਾ ਸਿਲਸਿਲਾ ਭਾਰਤਮਾਲਾ ਪ੍ਰੋਜੈਕਟ, ਜਿਹਦੇ ਥੱਲੇ ਹਜ਼ਾਰਾਂ ਕਿਲੋਮੀਟਰ ਜ਼ਮੀਨ ਉਹ ਰੁਕ ਚੁੱਕੀ ਆ। ਜ਼ਮੀਨਾਂ ਐਕਵਾਇਰ ਹੋਈਆਂ, ਪੈਸਿਆਂ ਪਿੱਛੇ ਰੌਲਾ ਪਿਆ, ਜ਼ਮੀਨ ਨਾ ਦੇਣ ਪਿੱਛੇ ਰੌਲਾ ਪਿਆ। ਅੱਜ ਵੀ ਮੈਨੂੰ ਯਾਦ ਆਇਆ ਕਿ ਆ ਗੋਬਿੰਦਪੁਰਾ ਮਾਨਸਾ ਦੇ ਵਿੱਚ 1400 ਏਕੜ ਜ਼ਮੀਨ ਇੱਕ ਕੰਪਨੀ ਨੇ ਖਰੀਦੀ ਕਿ ਮੈਂ ਇਹਦੇ ਵਿੱਚ ਥਰਮਲ ਲਾਉਣਾ, ਪਰ 15 ਸਾਲ ਹੋ ਗਏ ਕੁਛ ਨਹੀਂ ਲਾਇਆ। ਉਦੋਂ 14 ਲੱਖ ਨੂੰ ਲਈ ਸੀ ਕਿ ਅੱਜ 60 ਲੱਖ ਨੂੰ ਹੋ ਗਈ ਆ ਉਹ ਜ਼ਮੀਨ। ਵੱਖ-ਵੱਖ ਜਥੇਬੰਦੀਆਂ ਭਾਰਤਮਾਲਾ ਪ੍ਰੋਜੈਕਟ ਦੇ ਜਿੱਥੋਂ ਜਿੱਥੋਂ ਦੀ ਲੰਘਿਆ, ਰੇਟ ਨਹੀਂ ਦਿੱਤਾ ਪੂਰਾ। ਅੱਜ ਜਿਹੜੀ ਭਗਵੰਤ ਮਾਨ ਨੇ landpooling ਪਾਲਿਸੀ ਲੈ ਕੇ ਆਂਦੀ ਹੈ, ਬੇਸ਼ੱਕ ਅਕਾਲੀਆਂ ਨੇ ਉਹਦਾ ਖਰੜਾ ਤਿਆਰ ਕੀਤਾ, ਕਾਂਗਰਸ ਨੇ ਵੀ ਉਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਕਾਰਨਾਂ ਕਰਕੇ ਕਾਮਯਾਬ ਨਹੀਂ ਹੋਏ। ਅੱਜ ਭਗਵੰਤ ਮਾਨ ਨੇ ਬੜੇ ਕੋਝੇ ਢੰਗ ਦੇ ਨਾਲ ਇਹ landpooling ਪਾਲਿਸੀ ਲੈ ਕੇ ਤੁਹਾਥੋਂ ਜਾਬਰੀ ਜ਼ਮੀਨਾਂ ਖੋਹਣ ਦਾ ਫੈਸਲਾ ਕਰ ਲਿਆ। ਮਤ ਸੋਚੋ ਕਿ ਇਕੱਲਾ ਲੁਧਿਆਣਾ, ਲੁਧਿਆਣੇ ਦਾ ਨੋਟੀਫਿਕੇਸ਼ਨ ਪਹਿਲਾਂ ਹੋ ਗਿਆ। 8 ਕੁ ਤਰੀਕ ਤੱਕ 37,500 ਏਕੜ ਦਾ ਨੋਟੀਫਿਕੇਸ਼ਨ ਹੋ ਗਿਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਉਸ ਤੋਂ ਬਾਅਦ 6200 ਦਾ ਕੱਲ੍ਹ ਮੋਹਾਲੀ, 800 ਏਕੜ ਦਾ ਬਠਿੰਡਾ, ਐਵੇਂ ਜਿਵੇਂ ਹੋਰ ਜਿਹੜੇ ਬਹੁਤ ਸਾਰੇ ਸ਼ਹਿਰ ਹੈ, ਉਹਨਾਂ ਦੇ ਵਿੱਚ ਇਹ ਪਾਲਿਸੀ ਦੇ ਲਈ ਨੋਟੀਫਿਕੇਸ਼ਨ ਜਾਰੀ ਕਰਨ ਦਾ ਫੈਸਲਾ ਕਰ ਲਿਆ। ਕੁਛ ਹੋ ਗਏ, ਕੁਛ ਕਰ ਲਿਆ। ਦੇਖੋ ਢੰਗ ਕੀ ਹੈ, ਚਲਾਕੀ ਕੀ ਹੈ, ਬੇਈਮਾਨੀ ਕੀ ਹੈ ਤੇ ਧੋਖੇਬਾਜ਼ੀ ਕੀ ਹੈ ਪੰਜਾਬ ਦੇ ਲੋਕਾਂ ਦੇ ਨਾਲ। ਆ ਤੁਹਾਡਾ 24,000 ਏਕੜ ਜਿਹੜੀ ਜ਼ਮੀਨ ਉਸ ਪਾਲਿਸੀ ਦੇ ਤਹਿਤ ਅਕਵਾਇਰ ਕਰਨ ਜਾ ਰਹੇ ਨੇ। ਤਿੰਨ ਜ਼ੋਨਾਂ ਦੇ ਵਿੱਚ ਵੰਡਣਾ ਇਹਨੂੰ, ਇੱਕ ਰਿਹਾਇਸ਼ੀ ਪਲਾਟ, ਇੱਕ ਕਮਰਸ਼ੀਅਲ ਪਲਾਟ, ਇੱਕ ਇੰਡਸਟਰੀ ਏਰੀਆ। ਹੁਣ ਜਿਹੜੇ ਰਿਹਾਇਸ਼ੀ ਪਲਾਟ ਨੇ, ਜਿਹੜੀ ਰਿਹਾਇਸ਼ ਦੇ ਲਈ ਸਾਡੀ ਜ਼ਮੀਨ ਰੋਕਣੀ ਹੈ ਇਹਨਾਂ ਨੇ, 8 ਕਨਾਲਾਂ ਬਦਲੇ, 1 ਏਕੜ ਬਦਲੇ ਸਾਨੂੰ ਦੇਣਾ ਕੀ ਹੈ? 2 ਕਨਾਲਾਂ ਜ਼ਮੀਨ। 6 ਕਨਾਲਾਂ ਸਰਕਾਰ ਦੀ ਰਹਿ ਜੂ, 2 ਸਾਡੀ। ਤੇ ਜਿਹੜਾ ਕਮਰਸ਼ੀਅਲ ਏਰੀਆ, ਉਹਦੇ ਵਿੱਚ 2.5 ਕਨਾਲਾਂ ਸਾਡੀਆਂ। ਲੈ ਗੁਰਮੇਲ ਸਿਆਂ, ਲੈ ਗੁਰਦਿੱਤ ਸਿਆਂ, ਆਹ 2.5 ਕਨਾਲਾਂ ਤੇਰੇ ਵਾਸਤੇ ਛੱਡਤੀ ਮੈਂ। ਏਕੜ ਖੋਹ ਕੇ 2.5 ਕਨਾਲਾਂ ਛੱਡਤੀ, 5.5 ਏਕੜ ਦੀ ਮਾਲਕ ਸਰਕਾਰ ਬਣ ਗਈ। ਹੁਣ ਇੰਡਸਟਰੀਅਲ ਏਰੀਆ, ਜਿੱਥੇ ਇੰਡਸਟਰੀ ਲੱਗਣੀ ਆ, ਇੰਡਸਟਰੀ ਲੱਗਣੀ ਆ, 1.5 ਕਨਾਲ ਤੇਰੀ ਤੇ ਸਾਡੇ 6 ਕਨਾਲਾਂ ਸਰਕਾਰ ਦੀਆਂ। ਪੈਸਾ ਕੋਈ ਨਹੀਂ। ਦੇਖੋ ਕਿਹੋ ਜਿਹਾ ਢੰਗ ਤਰੀਕਾ, ਪੈਸਾ ਕੋਈ ਨਹੀਂ, ਤੁਹਾਡੀ ਜ਼ਮੀਨ ਤੁਹਾਨੂੰ ਹੀ ਵੰਡ ਕੇ ਦੇਣ ਲੱਗੇ। ਕਹਾਵਤ ਸੁਣਦੇ ਹੁੰਦੇ ਸੀ ਕਿ ਦੋ ਬਿੱਲੀਆਂ ਦਾ ਰੌਲਾ ਪੈ ਗਿਆ ਰੋਟੀ ਪਿੱਛੇ, ਤੇ ਬਾਂਦਰ ਨੂੰ ਫੜਾ ਕੇ ਇਹਨੂੰ ਵੰਡ ਦੇ। ਉਹ ਇੱਧਰਲੇ ਟੁਕੜੇ ਤੇ ਦੰਦੀ ਵੱਢੇ, ਇੱਧਰਲੇ ਤੇ ਵੱਢੇ, ਬਰਾਬਰ ਕਰਦਾ ਕਰਦਾ ਸਾਰੀ ਖਾ ਗਿਆ। ਵੀਰ ਮੇਰੋ, ਤੁਹਾਡੀ ਜ਼ਮੀਨ ਦੀ ਵੰਡ ਇਸ ਬਾਂਦਰ ਦੇ ਹੱਥ ਆ ਗਈ। ਆਹ ਤੁਹਾਡੀ 1.5 ਕਨਾਲ, 2 ਕਨਾਲ ਨਾ ਹੋਰ ਕੱਖ ਨਹੀਂ ਛੱਡਣੀ, ਸਾਰੀ ਦੀ ਸਾਰੀ ਇਹਨੇ ਖਤਮ ਕਰ ਲੈਣੀ ਆ। ਮੁੱਦਾ ਬੜਾ ਗੰਭੀਰ ਹੈ, ਸੋਚਣ ਵਾਲਾ, ਸਿਰ ਜੋੜ ਕੇ ਬੈਠਣ ਵਾਲਾ ਹੈ ਕਿ ਯਾਰ ਜੱਦੀ ਪੁਸ਼ਤੀ ਦਾਦਿਆਂ ਪੜਦਾਦਿਆਂ ਦੀ ਜ਼ਮੀਨ, ਜੇ ਕੋਈ ਵੱਟ ਵੱਢਦਾ ਸੀ ਤਾਂ ਸਿਰ ਦੇ ਵਿੱਚ ਮਧਾਣੀ ਚੀਰਾ ਪੈਂਦਾ ਸੀ, ਆਪ ਜੇਲ੍ਹ ਦੇ ਵਿੱਚ ਜਾ ਵੜਦਾ ਸੀ, ਵੱਟ ਨਹੀਂ ਸੀ ਵੱਢਣ ਦਿੰਦਾ। ਅੱਜ ਹਾਲਾਤ ਸਾਡੇ ਕੀ ਬਣ ਗਏ? ਅਸੀਂ ਵੋਟਾਂ ਪਾਈਆਂ, ਬੜੇ ਚਾਅ ਦੇ ਨਾਲ ਪਾਈਆਂ। ਜਦੋਂ ਇਹ ਐਮਪੀ ਬਣਿਆ ਭਗਵੰਤ ਮਾਨ, ਪੂਰੇ ਇੰਡੀਆ ਦੇ ਵਿੱਚੋਂ ਸਭ ਤੋਂ ਵੱਧ ਵੋਟ ਐਮਪੀ ਭਗਵੰਤ ਮਾਨ ਨੂੰ ਪਈ। ਕਾਰਨ ਕਿ ਕਮੇਡੀ ਕਰਦਾ ਸੀ, ਲੋਕਾਂ ਨਾਲ ਜੁੜਿਆ ਹੋਇਆ ਸੀ, ਲੋਕ ਜੁੜੇ ਹੋਏ ਸੀ ਇਹਦੀ ਕਮੇਡੀ ਨਾਲ। ਰਿਸ਼ਵਤਖੋਰੀ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ, ਪੁਲਿਸ ਦੀਆਂ ਆਪ ਹੁਦਰੀਆਂ ਦੇ ਖਿਲਾਫ, ਅਫਸਰਸ਼ਾਹੀ ਦੀਆਂ ਆਪ ਹੁਦਰੀਆਂ ਦੇ ਖਿਲਾਫ ਉਹ ਕਮੇਡੀ ਤੁਹਾਡੇ ਮਨਾਂ ਦੇ ਵਿੱਚ ਘਰ ਕਰ ਗਈ। ਵੋਟਾਂ ਪਾਤੀਆਂ, ਸਭ ਤੋਂ ਵੱਧ ਵੋਟਾਂ ਲੈ ਕੇ ਐਮਪੀ ਬਣ ਗਿਆ। ਉਸ ਤੋਂ ਬਾਅਦ ਦੂਸਰਾ ਦੌਰ ਆਇਆ। ਤੁਸੀਂ ਉਹਦੀ ਹਮਦਰਦੀ ਨੂੰ ਲੈ ਕੇ, ਉਹਦੇ ਲੋਕ ਸਭਾ ਦੇ ਵਿੱਚ ਕੀਤੇ ਭਾਸ਼ਣ ਨੂੰ ਲੈ ਕੇ 92 ਐਮਐਲਏ ਜਿਤਾ ਕੇ ਰਿਕਾਰਡ ਤੋੜ। ਤੇ ਅੱਜ ਜਦੋਂ ਸਰਕਾਰ ਬਣ ਗਈ, ਸੱਤਾ ਦੇ ਵਿੱਚ ਆ ਗਏ, ਤੇ ਤੂੰ ਕੌਣ ਤੇ ਮੈਂ ਕੌਣ? ਕੀ ਦੇਣ ਆਪ ਪਾਰਟੀ ਦੀ ਪੰਜਾਬ ਨੂੰ? ਕੋਈ ਹੱਥ ਖੜਾ ਕਰਕੇ ਦੱਸੇ ਕਿ ਆਪ ਪਾਰਟੀ ਦੀ ਪੰਜਾਬ ਨੂੰ ਆਹ ਦੇਣ ਹੈ। ਮੋਰਚਾ ਲੱਗਣਾ ਸੀ, ਤਿੰਨ ਕਾਲੇ ਕਾਨੂੰਨ ਰੱਦ ਕਰਾਉਣੇ ਸੀ। 13 ਮਹੀਨੇ ਅਸੀਂ ਕਾਂਗਰਸ ਪਾਰਟੀ ਔਰ ਅਕਾਲੀ ਪਾਰਟੀ, ਬੀਜੇਪੀ ਪਾਰਟੀ, ਉਹਨਾਂ ਨੂੰ ਸੱਜ 'ਚ ਪਾ ਕੇ ਸੰਡਿਆ ਸੀ 13 ਮਹੀਨੇ ਪੰਜਾਬ ਦੇ ਵਿੱਚ। 125 ਮੋਰਚਾ ਪੰਜਾਬ 'ਚ ਛੱਡ ਕੇ ਗਏ ਚੱਲਦਾ। ਉਹ ਟੋਲ ਪਲਾਜ਼ੇ, ਰੇਲਵੇ ਲਾਈਨਾਂ, ਵੱਡੇ ਵੱਡੇ ਮਾਲ ਸੱਜ 'ਚ ਪਾ ਕੇ ਸੰਡਿਆ। ਲੋਕੋ, ਇਹ ਛੋਡੇ ਨਹੀਂ, ਲੋਕਾਂ ਨੇ ਸਾਡੀ ਗੱਲ ਤੇ ਫੁੱਲ ਚੜਾਤੇ। ਪਰ ਇਹ ਗੱਲ ਭੁੱਲ ਗਏ ਕਿ ਜਿਹੜੇ ਆ ਨਵੇਂ ਪਹਿਲਵਾਨ ਆਏ ਨੇ, ਇਹ ਕੀ ਹੈ? ਇਹ ਸਾਥੋਂ ਵੀ ਕਸਰ ਰਹਿ ਗਈ। ਜੇ ਸਾਥੋਂ ਕਸਰ ਨਾ ਰਹੀ ਹੁੰਦੀ, ਇਹਨਾਂ ਦੀਆਂ ਵੀ ਜ਼ਮਾਨਤਾਂ ਜ਼ਬਤ ਹੋਣੀਆਂ ਸੀ। ਅੱਜ ਵੀ ਇੱਕ ਗੱਲ ਮੈਂ ਦਾਅਵੇ ਨਾਲ ਕਹਿਣਾ, ਅਸੀਂ ਕਿਸੇ ਨੂੰ ਜਿਤਾ ਤਾਂ ਨਹੀਂ ਸਕਦੇ, ਕਿਉਂਕਿ ਅਸੀਂ ਐਲਾਨੀਆ ਤੌਰ ਤੇ ਐਲਾਨ ਨਹੀਂ ਕਰਦੇ ਕਿ ਫਲਾਣੇ ਨੂੰ ਵੋਟਾਂ ਪਾ ਦਿਓ। ਇੱਕ ਗੱਲ ਹਿੱਕ ਥੱਪੜ ਕੇ ਕਹਿਣਾ ਕਿ ਜਦੋਂ ਅਸੀਂ ਹਰਾਉਣ ਤੇ ਆ ਗਏ, ਫਿਰ ਬੁਰੀ ਤਰ੍ਹਾਂ ਮੰਜੀ ਠੋਕਦੇ ਹਾਂ। ਇਹ ਵੀ ਇਤਿਹਾਸ ਗਵਾਹ ਹੈ। ਕੋਈ ਗੱਲ ਨਹੀਂ, ਇੱਕ ਸਾਲ ਰਹਿ ਗਿਆ ਤੇਰਾ ਲੋਕਾਂ ਤੇ ਜ਼ਬਰ ਕਰਨ ਦਾ। 2026 ਕਰ ਲਾ ਜ਼ਬਰ। ਜ਼ਬਰ ਕਰਦੇ ਹੀ ਹੁੰਦੀਆਂ ਨੇ ਸਰਕਾਰਾਂ, ਅਸੀਂ ਜ਼ਬਰ ਨੂੰ ਸਹਿਣ ਜਾਣਦੇ ਹਾਂ। ਤੇ ਜਿਹੜਾ ਫਿਰ 27 ਦਾ ਸਮਾਂ ਹੋਊਗਾ, 2027 ਦਾ ਸਮਾਂ ਲੋਕਾਂ ਦਾ ਹੋਊਗਾ, ਉੱਥੇ ਤੇਰੇ ਹੰਕਾਰ ਨੂੰ ਚੈਲੰਜ ਕਰਾਂਗੇ। ਆ ਤੇਰਾ ਆਕਾ, ਜਿਹਨੂੰ kejriwal ਕਹਿੰਦੇ ਨੇ, ਅਸਤੀਫਾ ਦੇਤਾ ਚਾਂਬਲੇ ਵੇ ਨੇ ਹੰਕਾਰ ਦੇ ਵਿੱਚ ਕਿ ਜੇ ਲੋਕ ਮੈਨੂੰ ਚੰਗਾ ਸਮਝਦੇ ਹੋਏ ਚੁਣ ਲੈਣਗੇ। ਚੁਣਿਆ ਨਹੀਂ। Kejriwal ਸਾਹਿਬ, ਤੈਨੂੰ ਚੁਣਿਆ ਨਹੀਂ ਲੋਕਾਂ ਨੇ, ਤੈਨੂੰ ਤਾਂ ਜੇਲ੍ਹ ਦੀਆਂ ਰੋਟੀਆਂ ਖਵਾਤੀਆਂ। ਤੂੰ ਕਹਿੰਦਾ ਸੀ ਦੁਬਾਰੇ ਆਪੇ ਚੁਣ ਲੈਣਗੇ। ਇਹੀ ਹਾਲ ਇੱਥੇ ਹੋਣਾ, ਪੰਜਾਬ ਦੇ ਵਿੱਚ ਵੀ ਇਹੀ ਕੁਛ ਹੋਣਾ ਹੈ। ਭੜਥੂ ਪਿਆ ਹੋਇਆ ਆਪ ਦੇ ਅੰਦਰ, ਨਿੱਤ ਰੋਜ਼ਾਨਾ ਨਿਗਾਹ ਰੱਖਦੇ ਆ, ਉਹੀ ਹਾਲ ਤੇਰਾ ਹੋਣਾ ਹੈ। ਲਾਸਟ ਇੱਕ ਗੱਲ ਕਹਿ ਕੇ ਜਾਊਂਗਾ, ਇਹ ਘੋਲ ਪੰਜਾਬ ਪੱਧਰਾ ਬਣਨਾ ਹੈ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜ਼ਮੀਨ ਖੋਹੀ ਜਾ ਰਹੀ ਹੈ। ਅਸੀਂ ਲੜਨ ਦੇ ਲਈ ਤਿਆਰ ਹਾਂ। ਅੱਜ ਦੀਆਂ ਰਿਪੋਰਟਾਂ ਪਹੁੰਚ ਗਈਆਂ ਉਹਦੇ ਕੋਲੇ ਕਿ ਉੱਥੇ ਕੌਣ ਕੌਣ ਆਏ ਨੇ। ਸਵਾਲ ਤੁਹਾਡੇ ਤੇ ਆ, ਸੱਦਾ ਦੇ ਕੇ ਜਾਵਾਂਗੇ। ਜਦੋਂ ਸਰਵੇ ਕਰਨ ਆਉਂਦੇ ਆ, ਜਦੋਂ ਪੱਥਰ ਕੱਢਣ ਆਉਂਦੇ ਆ, ਕੋਈ ਹੋਰ ਇਹੋ ਜਿਹੀ ਕਾਰਵਾਈ ਕਰਦੇ ਆ, ਉਦੋਂ ਪਿੰਡ ਵਾਲੇ ਲੋਕੋ ਤੁਸੀਂ ਰੋਕ ਸਕਦੇ ਹੋ। ਇਲਾਕਾ ਤੁਹਾਡੀ ਪਿੱਠ ਤੇ ਖੜਾ ਹੈ, ਅਸੀਂ ਤੁਹਾਡੀ ਪਿੱਠ ਤੇ ਖੜੇ ਹਾਂ। ਉਹ ਦਿਨ ਦੂਰ ਨਹੀਂ ਜਦੋਂ ਇਹ landpooling ਪਾਲਿਸੀ ਆ ਜਿਹੜੀ ਰੱਦ ਕਰਨੀ ਪਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।